ਤੂੰ ਦੇਖ ਚੱਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹਾਂ। ਅੱਜ ਆਪਾਂ ਲੱਗੇ ਹਾਂ ਜਸਟ ਹੈਲਥੀ ਖਾਣਾ ਬਣਾਉਣ, because ਬਹੁਤ ਆਪਾਂ ਦਵਾਈ ਤੇ ਮਠਿਆਈਆਂ ਵਗੈਰਾ ਖਾ ਲੀਆਂ ਤੇ ਫਰਾਈ ਵਗੈਰਾ, ਸਮੋਸੇ ਪਕੌੜੇ ਖਾ ਲਏ, ਤੇ ਹੁਣ ਆਪਾਂ ਕਰਨੇ ਥੋੜੀ ਜਿਹੀ ਹੈਲਥੀ ਖਾਣਾ। ਤੇ ਅੱਜ ਮੈਂ ਬਣਾਉਣ ਲੱਗੀ ਆ ਇਹਦੇ ਵਿੱਚ ਬਸ ਆਪਾਂ ਕਰਨਾ ਸਟੀਮ। ਮੈਂ ਕਰੂੰਗੀ ਸਟੀਮ। ਇਹਦੇ ਵਿੱਚ ਮੇਰੇ ਕੋਲ ਹੈਗਾ ਵਾ ਪਾਣੀ, ਮੈਂ ਯੂਜ਼ ਕਰੂੰ ਬਰੋਕਲੀ ਤੇ ਪਾਰਸਨੈਪ, ਹਲੂਮੀ। ਹਲੂਮੀ ਹੈਲਥੀ ਹੈਲਥੀ ਹੁੰਦੀ ਹੈ। ਜੇ ਤੁਸੀਂ ਭਾਰ ਲੂਜ਼ ਕਰਦੇ ਹੋ ਤੁਸੀਂ ਫਿਰ ਹਲੂਮੀ ਤੁਸੀਂ ਉਹਦੇ ਵਿੱਚ ਵੀ ਖਾ ਸਕਦੇ ਹੋ। ਉਹਦੇ ਵਿੱਚ ਇੱਕ ਤੁਸੀਂ ਹਲੂਮੀ ਖਾ ਸਕਦੇ ਹੋ, ਪਨੀਰ ਵੀ ਖਾ ਸਕਦੇ ਹੋ। ਤੇ ਆਪਾਂ ਇਹ ਤਿੰਨ ਚਾਰ ਚੀਜ਼ਾਂ ਦੀ ਬਣਾਵਾਂਗੇ ਅੱਜ ਜਿਹੜਾ ਸ਼ਾਮ ਦਾ ਖਾਣਾ ਹੈਗਾ, ਹੈਲਥੀ ਖਾਣਾ। ਜਸਟ ਕਰੂੰਗੀ ਸਟੀਮ ਬਸ ਅੱਜ ਦੇ ਆਪਣੇ ਖਾਣੇ, ਕਿਉਂਕਿ ਆਪਣੇ ਕੋਲੇ ਆਲਰੇਡੀ ਆਪਾਂ ਬਹੁਤ ਪਹਿਲਾਂ ਮਠਿਆਈਆਂ ਖਾ ਲਈਆਂ, ਤੇ ਜਿਹਦੇ ਕਰਕੇ ਹੁਣ ਆਪਾਂ ਨੂੰ ਥੋੜਾ ਜਿਹਾ ਆਪਾਂ ਰੱਖਾਂਗੇ ਸਿਹਤ ਦਾ ਖਿਆਲ। ਬਰੋਕਲੀ ਸਾਰਿਆਂ ਨਾਲੋਂ ਬੈਸਟ ਹੁੰਦੀ ਹੈ ਤੁਹਾਡੇ ਲਈ, ਤੁਹਾਡੀ ਹੈਲਪ ਲਈ ਤੇ ਤੁਹਾਡੇ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਹੈਲਪ ਕਰਦੀ ਹੈ। ਤੇ ਤੁਸੀਂ ਬਰੋਕਲੀ ਜ਼ਰੂਰ ਖਾਇਆ ਕਰੋ। ਕੋਲੀਫਲਾਵਰ ਹੋ ਗਈ, ਇਹ ਹੈ ਮੇਰਾ ਸਟੀਮਰ। ਇਹ ਤੁਸੀਂ ਦੁਪਹਿਰ ਨੂੰ ਵੀ ਬਣਾ ਕੇ ਖਾ ਸਕਦੇ ਹੋ। ਇਹਦੇ ਵਿੱਚ ਤੁਸੀਂ ਬਰੋਕਲੀ ਲੈ ਲਓ, ਮਸ਼ਰੂਮ ਲੈ ਲਓ, ਜੇ ਤੁਸੀਂ ਮਸ਼ਰੂਮ ਖਾਂਦੇ ਹੋ, ਗਾਜਰ ਹੈਗੀ ਆ, ਗਾਜਰ ਲੈ ਲਓ, ਹਨਾ। ਤੇ ਕੋਈ ਵੀ ਵੈਜੀਟੇਬਲ ਜਿਹੜਾ ਹੈਗਾ ਤੁਸੀਂ ਪਾ ਸਕਦੇ ਆ, ਜਿਹੜਾ ਆਪਾਂ ਸਟੀਮ ਕਰਨਾ ਹੈਗਾ ਉਹਨਾਂ ਨੂੰ ਸਟੀਮ ਕਰਨਾ ਰੱਖੋ। ਤੇ ਵਿੱਚ ਹੈਲਥੀ ਪ੍ਰੋਟੀਨ ਲਈ ਤੁਹਾਨੂੰ ਚਾਹੀਦਾ ਹੈਗਾ ਆ ਇੱਕ ਚੀਜ਼ ਕੋਈ ਵੀ, ਜਿਵੇਂ ਵਿੱਚ ਤੁਸੀਂ ਹਲੂਮੀ ਲੈ ਸਕਦੇ ਹੋ ਜਾਂ ਤੁਸੀਂ ਉਹਦੇ ਵਿੱਚ ਪਨੀਰ ਲੈ ਸਕਦੇ ਹੋ, ਟੋਫੂ ਲੈ ਸਕਦੇ ਹੋ, ਤੇ ਕੋਈ ਵੀ ਚੀਜ਼ ਤੁਹਾਡੇ ਕੋਲ ਇੱਕ ਤੁਹਾਨੂੰ ਇੱਕ ਚੀਜ਼ ਹੈਲਥੀ ਚਾਹੀਦੀ ਹੈ। ਜੇ ਤੁਸੀਂ ਵੈਜੀਟੇਬਲ ਖਾਣਾ ਹੈਗਾ ਇੱਕ ਟਾਈਮ ਤੇ, ਤੇ ਉਹਦੇ ਵਿੱਚ ਤੁਸੀਂ ਆਪਣੇ ਪ੍ਰੋਟੀਨ ਲਈ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਕੀ ਗੱਲ ਆ?
ਤੇ ਬਸ ਆਪਾਂ ਹੁਣ ਇਹਨੂੰ ਬਸ ਇਹਨੂੰ ਰੱਖਣਾ ਆ।
ਕੀ ਗੱਲ? ਮੰਮੀ ਤੈਨੂੰ ਮੰਮੀ ਬੁਲਾਉਂਦੀ ਨਹੀਂ? ਮੰਮੀ ਬੁਲਾਉਂਦੀ ਨਹੀਂ ਤੈਨੂੰ? ਮੰਮੀ ਬੁਲਾਉਂਦੀ ਨਹੀਂ ਤੈਨੂੰ?
ਰਾਜਾ ਕੀ ਕਹਿੰਦਾ? ਮੰਮੀ ਬੋਲਦਾ ਆ।
ਹਾਂ, ਕਹਿੰਦਾ ਮੈਨੂੰ ਬੁਲਾਉਂਦੀ, ਕਹਿੰਦਾ ਮੈਨੂੰ ਬੁਲਾਉਂਦੀ ਨਹੀਂ ਹੈਗੀ।
ਕੀ ਲੈਣਾ ਪੁੱਤ? ਆ ਜਾਓ,
ਉਹ
ਆ ਜਾ, ਮੰਮੀ ਖਾਣਾ ਪਾਉਂਦੀ, ਆ ਜਾ।
ਉਹ ਆਪਣੇ ਕਮੈਂਟਰੀ ਕਰਨ ਲੱਗਿਆ ਹੋਇਆ ਹੈਗਾ।
ਹੋਰ ਕੀ ਆ, ਉਹਦਾ ਕੰਮ ਕੀ ਆ? ਆ ਜਾ, ਖਾਣਾ ਤਾਂ ਭੱਜ ਕੇ ਭੱਜ ਕੇ। ਤੇ ਹਾਂ ਲਓ ਜੀ, ਆਪਾਂ ਇਹਦੇ ਉੱਤੇ ਆਪਾਂ ਇਹਨੂੰ ਰੱਖ ਕੇ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਤੇ ਇਹ ਹੈਗੀ ਮੇਰੀ ਪਾਰਸਨਿਪ, ਇਹਨੂੰ ਮੈਂ ਥੋੜੀ ਜਿਹੀ ਛਿੱਲ ਕੇ ਜਿਹੜਾ ਵੀ ਤੁਹਾਡੇ ਕੋਲ ਵੈਜੀਟੇਬਲ ਹੈਗਾ, ਬੈਸਟ ਹੈਗਾ, ਤੁਸੀਂ ਇੱਕ ਟਾਈਮ ਤੇ ਜ਼ਰੂਰ ਵੈਜੀਟੇਬਲ ਖਾ ਲਿਆ ਕਰੋ। ਜਾਂ ਤੁਸੀਂ ਦੁਪਹਿਰ ਨੂੰ ਖਾ ਲਓ ਤੇ ਜਾਂ ਤੁਸੀਂ ਸਵੇਰ ਸ਼ਾਮ ਨੂੰ ਖਾ ਲਓ। ਬੈਸਟ ਤਾਂ ਸ਼ਾਮ ਨੂੰ ਹੁੰਦਾ ਹੈ ਕਿ ਜੇ ਸ਼ਾਮ ਦੀ ਰੋਟੀ ਤੁਸੀਂ ਅਵੋਇਡ ਕਰਕੇ ਤੇ ਉਹਦੀ ਜਗ੍ਹਾ ਤੇ ਤੁਸੀਂ ਇਹਨਾਂ ਨੂੰ ਖਾਂਦੇ ਹੋ, ਤੇ ਬਾਕੀ ਤੁਸੀਂ ਦੁਪਹਿਰੇ ਵੀ ਖਾ ਸਕਦੇ ਹੋ, ਤੁਹਾਡੇ ਤੇ ਆ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਇੱਕ ਟਾਈਮ ਤੇ ਤੁਸੀਂ ਇੱਦਾਂ ਦਾ ਖਾਣਾ ਖਾ ਲਓ ਤਾਂ ਤੁਹਾਡਾ ਫਿਰ ਸਾਰਾ ਬੈਲੈਂਸ ਬਣ ਜਾਂਦਾ ਖਾਣੇ ਦਾ। ਤੇ ਹੁਣ ਆਪਾਂ ਦੋ ਤਿੰਨ ਵੀਕਾਂ ਤੋਂ ਆਪਾਂ ਕੋਈ ਬੈਲੈਂਸ ਨਹੀਂ ਬਣਾਇਆ ਸੀ, ਆਪਾਂ ਸਾਰਾ ਕੁਛ ਜੋ ਹੱਥ 'ਚ ਆਇਆ ਆਪਾਂ ਖਾਧਾ, ਹਨਾ, ਇੰਜੋਏ ਕੀਤਾ ਆਪਣੀ, ਜਿਵੇਂ ਦੀਵਾਲੀ ਹੋ ਗਈ, ਗੁਰਪੁਰਬ ਲੰਘਿਆ। ਤੇ ਹੁਣ ਆਪਾਂ ਪਰ ਹੁਣ ਆਪਾਂ ਵੀਕ ਲਈ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਇੱਕ ਟਾਈਮ ਤੇ ਰੋਟੀ ਜਿੱਦਾਂ ਦੁਪਹਿਰੇ ਆਪਾਂ ਖਾਧੀ ਆ, ਤੇ ਹੁਣ ਇਸ ਟਾਈਮ ਤੇ ਆਪਾਂ ਫਿਰ ਅਵੋਇਡ ਕਰਾਂਗੇ ਸ਼ਾਮ ਦੀ ਰੋਟੀ ਖਾਣੀ। ਅੱਜ ਕੱਲ੍ਹ ਤਾਂ ਮੂਲੀਆਂ ਵੀ ਬਹੁਤ ਆ ਜਾਂਦੀਆਂ ਨਾ, ਤੇ ਮੂਲੀ ਵੀ ਬਹੁਤ ਵਧੀਆ ਚੰਗੀ ਹੁੰਦੀ ਹੈ ਖਾਣੀ, ਤੁਸੀਂ ਮੂਲੀ ਵੀ ਖਾ ਸਕਦੇ ਆ। ਆ ਲਓ, ਆਹ ਰੱਖਤਾ ਆਪਾਂ ਪਾਣੀ ਗਰਮ। ਸੌਰੀ, ਮੇਰੀ ਕਿਚਨ ਸਾਫ਼ ਕਰਨ ਵਾਲੀ ਹੈ, ਜੇ ਤੁਹਾਨੂੰ ਤੁਹਾਡੀ ਹੱਥ ਗੰਦਾ ਤਰੀਕਾ ਦਿਖਦੀ ਹੈ ਤਾਂ। ਤੇ ਹੁਣ ਮੈਂ ਨਾਲ ਹੀ ਸਫਾਈ ਕਰਨ ਲੱਗੀ ਹਾਂ ਤੇ ਨਾਲ ਹੀ ਆਪਾਂ ਕੰਮ ਨਿਬੇੜਦੇ ਹਾਂ।
ਤੈਨੂੰ ਕੋਈ ਨਹੀਂ ਬੁਲਾਉਂਦਾ, ਤੈਨੂੰ ਬੁਲਾਉਂਦਾ ਨਹੀਂ ਕੋਈ, ਤੈਨੂੰ ਬੁਲਾਉਂਦਾ ਨਹੀਂ ਕੋਈ। ਹਾਂ ਹਾਂ
ਤੇ
ਹਾਂ, ਆ ਜਾ।
ਇਹ ਹੈਗੀ ਜੀ ਹਲੂਮੀ। ਹਲੂਮੀ ਜਿਹੜੀ ਹੁੰਦੀ ਹੈ ਇਹ ਪਨੀਰ ਵਾਂਗਰ ਹੀ ਹੁੰਦੀ ਹੈ, ਪਰ ਇਹ 'ਚ ਬਹੁਤ ਜ਼ਿਆਦਾ ਸਾਲਟ ਹੁੰਦਾ, ਨੂਣ ਹੁੰਦਾ ਆ। ਤੇ ਜੇ ਤੁਸੀਂ ਸਾਲਟ ਲਾਈਕ ਨਹੀਂ ਕਰਦੇ, ਇਹਨੂੰ ਪਾਣੀ ਪਾਓ, ਪਾਣੀ ਦੇ ਬੋਇਲ ਪਾਣੀ ਦੇ ਵਿੱਚ ਪਾ ਦਿਓ, ਤੇ ਫਿਰ ਇਹਦੇ ਨਾਲ ਆਪਣੇ ਆਪ ਇਹਦਾ ਸਾਲਟ ਸਾਰਾ ਬਾਹਰ ਨਿਕਲ ਜਾਂਦਾ। ਫਿਰ ਤੁਸੀਂ ਪਨੀਰ ਦੀ ਜਗ੍ਹਾ ਤੇ ਜਿਵੇਂ ਮਰਜ਼ੀ ਤੁਸੀਂ ਆਪਾਂ ਇਹਨੂੰ ਯੂਜ਼ ਕਰ ਸਕਦੇ ਖਾਣ ਲਈ ਵੈਜੀਟੇਬਲ ਦੇ ਵਿੱਚ, ਤੇ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰੋ, ਪਰ ਸਾਲਟ ਇਹ 'ਚ ਕਾਫੀ ਹੁੰਦਾ। ਜੇ ਤੁਸੀਂ ਇਹਨੂੰ ਪਾਣੀ ਬੋਇਲ 'ਚ ਨਹੀਂ ਪਾਓਗੇ ਤਾਂ ਫਿਰ ਇਹ 'ਚ ਨਿਰਾ ਜਿਹਦਾ ਸਾਲਟ ਤੁਹਾਨੂੰ ਪਾਊਗਾ। ਮਤਲਬ ਜੀ ਉੱਧਰ ਉਹ ਵੀ ਆਪਣੇ ਗਾਣੇ ਗਾਉਣ ਲੱਗਾ ਆ ਤੇ ਮੈਂ ਆਪਣਾ ਹੁਣ ਲੱਗੀ ਇੱਥੇ ਕਿਚਨ 'ਚ ਕੰਮ ਕਰਨ। ਮੈਂ ਕਿਹਾ ਮੈਂ ਨਾਲ ਕਿਚਨ ਤੇ ਉੱਧਰ ਆਪਣਾ ਸਟੀਮ ਹੋਣਾ ਮੈਂ ਰੱਖਤਾ ਸੀ, ਉਹ ਮੇਰਾ ਸਟੀਮ ਹੋ ਰਿਹਾ। ਤੇ ਤੁਸੀਂ ਮੈਂ ਤੇ ਹੁਣ ਆਪਾਂ ਇਹਨੂੰ ਮਾੜੀ ਜਿਹੀ ਸਫਾਈ ਕਰਕੇ ਤੇ ਭਾਂਡੇ ਧੋ ਕੇ ਤੇ ਤੁਹਾਨੂੰ ਮੈਂ ਦੱਸਾਂ, ਜੇ ਸਫਾਈ ਵੀ ਕਰਦੇ ਆਪਾਂ ਨੂੰ ਨਾ ਕਿ ਕਈ ਵਾਰ ਆਪਣੀ, ਸੌਰੀ, ਮੈਨੂੰ ਬੋਲਣ ਨਹੀਂ ਦੇਣਾ ਹੁਣ ਉਹਨੇ, ਹੁਣ ਨਹੀਂ ਬੋਲਣ ਦੇਣਾ ਉਹਨੇ ਮੈਨੂੰ, ਸੌਰੀ, ਮੈਨੂੰ ਨਹੀਂ ਬੋਲਣ ਦੇਣਾ ਉਹਨੇ। ਤੇ ਜਦੋਂ ਤੁਸੀਂ ਨਾ ਆਪਣੀ ਕਈ ਵਾਰ ਆਪਣੀ ਫਰਿੱਜ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ ਨਾ, ਕੋਈ ਚੀਜ਼ਾਂ ਇਹੋ ਜਿਹੀ ਆਪਾਂ ਰੱਖ ਦਿੰਦੇ ਹਾਂ, ਆਪਣੇ ਬਹੁਤ ਸਮੈਲ ਆਉਂਦੀ ਹੈ ਫਰਿੱਜ 'ਚ, ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਹੁਣ ਇਹਦੇ ਕੀ ਕਰੀਏ, ਸਫਾਈ ਸਫੂਈ ਕਰਦੇ ਨਹੀਂ ਹਟਦੀ। ਜਾਂ ਤਾਂ ਤੁਸੀਂ ਉਹਦੇ ਵਿੱਚ ਪਾਣੀ ਦੇ ਵਿੱਚ ਨਿੰਬੂ ਪਾ ਕੇ, ਗਰਮ ਪਾਣੀ 'ਚ ਨਿੰਬੂ ਪਾ ਕੇ ਉਹਦੇ ਕੌਲੀ 'ਚ ਪਾ ਕੇ ਉਹਦੇ ਵਿੱਚ ਰੱਖ ਸਕਦੇ ਹੋ। ਜੇ ਨਹੀਂ ਹੈਗਾ ਤਾਂ ਤੁਸੀਂ ਕੀ ਲੈ ਸਕਦੇ ਹੋ, ਨਿਊਜ਼ ਪੇਪਰ ਲੈ ਕੇ ਉਹਨੂੰ ਚੰਗੀ ਤਰ੍ਹਾਂ ਪਾਣੀ ਨਾਲ ਗਿੱਲਾ ਕਰ ਲਓ, ਪਾਣੀ ਨਾਲ ਚੰਗੀ ਤਰ੍ਹਾਂ ਗਿੱਲਾ ਕਰਕੇ ਤੇ ਉਹਨੂੰ ਇਦਾਂ ਇਕੱਠਾ ਜਿਹਾ ਕਰ ਇਕੱਠਾ ਕਰਕੇ ਚੰਗੀ ਤਰ੍ਹਾਂ ਤੇ ਉਹਨੂੰ ਫਰਿੱਜ 'ਚ ਰੱਖ ਦਿਓ ਥੋੜ੍ਹੇ ਜਿਹੇ ਘੰਟਿਆਂ ਲਈ। ਤੇ ਫਿਰ ਉਹ ਤੋਂ ਬਾਅਦ ਉਹ ਤੁਹਾਡਾ ਸਾਰੀ ਸਮੈਲ ਜਿਹੜੀ ਉਹ ਨਿਊਜ਼ਪੇਪਰ ਲੈ ਲੈਂਦਾ ਤੇ ਫਿਰ ਉਹਨੂੰ ਚੱਕ ਕੇ ਬਾਹਰ ਸੁੱਟ ਦਿਓ। ਤੇ ਇਹ ਬੈਸਟ ਹੈਗਾ ਕਿ ਨਿਊਜ਼ਪੇਪਰ ਉੱਤੇ ਪਾਣੀ ਨਾਲ ਗਿੱਲਾ ਕਰਕੇ ਚੰਗੀ ਤਰ੍ਹਾਂ ਤੇ ਉਹਨੂੰ ਫਰਿੱਜ 'ਚ ਰੱਖ ਦਿਓ। ਰਾਜੀ, ਕੀ ਲੈਣਾ ਤੈਂ ਹੁਣ? ਕੀ ਆ, ਕੀ ਲੈਣਾ ਪੁੱਤ? ਮੰਮਾ ਖਾਣਾ ਪਾਉਂਦੀ ਆ। ਹਾਂ, ਖਾਣਾ ਬਣਾ ਲਈਏ, ਖਾਣਾ ਪਾਈਏ। ਕੀ ਖਾਣਾ ਆ? ਕੀ ਖਾਣਾ ਮੇਰੇ ਪੁੱਤ ਨੇ? ਹੂੰ ਚੱਲ ਕੇ ਮੰਮੀ ਲਵ ਕੇ ਲਵ you mummy. ਆਹੋ ਉਹ ਵੀ ਮੈਂ ਆਹੋ ਹਾਂ ਹਾਂ ਦੇ ਲੈ ਨੂੰ ਪਤਾ ਲੱਗ ਜਾਂਦਾ ਨਾ ਮੇਰੇ ਮੈਨੂੰ ਨਾਲ ਗੱਲਾਂ ਨਹੀਂ ਕਰਦੀ, ਕਿਸੇ ਹੋਰ ਨਾਲ ਲੱਗੀ ਹੋਈ ਆ। ਫਿਰ ਜਾਣ ਕੇ ਰੌਲਾ ਪਾਉਂਦਾ ਆ। ਟੋਪੀ, ਮੰਮਾ ਗੱਲ ਕਰਦੀ ਆ ਪੁੱਤ। ਹਾਂ, ਚੱਲ ਮਿੰਡੀ ਨੂੰ ਹਾਕ ਮਾਰ, ਮਿੰਡੀ ਨੂੰ ਹਾਕ ਮਾਰ ਲੈ ਕਿ ਮਿੰਡੀ ਹਾਕ ਮਾਰ। ਐਵੇਂ ਐ ਬੋਲਦਾ, ਐਵੇਂ ਬੋਲਦੇ ਹੁੰਦੇ ਆ? ਹੈ, ਐਂ ਬੋਲਦਾ ਹੁੰਦਾ ਕੋਈ? ਐਂ ਕੋਈ ਬੋਲ ਐਂ ਕੋਈ ਬੋਲਦਾ? ਪਹਿਲਾਂ ਮੈਨੂੰ ਦੱਸ, ਐਵੇਂ ਕੋਈ ਬੋਲਦਾ ਹੁੰਦਾ? ਐਂ ਕੋਈ ਬੋਲਦਾ ਹੁੰਦਾ ਜਿਵੇਂ ਆਪਾਂ ਬੋਲਦੇ ਆ? ਤੇ ਇੱਥੋਂ ਕੀ ਲੈਣਾ ਸੀਗਾ? ਹੈ, ਕੀ ਲੈਣਾ? ਬੋਲੋ। ਹੈ ਨਹੀਂ ਤੇਰੇ ਕੋਲ ਕੁਛ ਵੀ? ਮੈਂ ਨਹੀਂ ਕੁਛ ਲੈ ਕੇ ਤੇਰੇ। ਹਾਂ, ਕੋਈ ਰੌਲਾ ਪਾਉਂਦਾ ਰਹਿਣਾ, ਗੱਲ ਨਹੀਂ ਸੁਣਦਾ ਕੋਈ ਕਿਸੇ ਦੀ ਵੀ, ਪੂਰੀ ਗੱਲ ਵੀ ਨਹੀਂ। ਚੁੱਪ ਕਰ ਜਾ ਹੁਣ ਦੋ ਮਿੰਟ। ਹਾਂ, ਤੇ ਆਪਾਂ ਬਸ ਹੁਣ ਮੇਰਾ ਸਟੀਮ ਹੋਣਾ ਖਾਣਾ ਰੱਖਤਾ ਤੇ ਮੈਂ ਤੁਹਾਨੂੰ ਦਿਖਾਉਣੀ ਸਟੀਮ ਕਰਕੇ ਉਹਨੂੰ ਖਾਣਾ, ਸਿੰਪਲ ਖਾਣਾ, ਈਜ਼ੀ ਖਾਣਾ। ਜੇ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਪਾਣੀ 'ਚ ਬੋਇਲ ਕਰ ਸਕਦੇ ਹੋ। ਬੋਇਲ ਕਰਕੇ ਚੰਗੀ ਤਰ੍ਹਾਂ ਜਿੰਨੀਆਂ ਵੀ ਤੁਹਾਡੀਆਂ ਸਬਜ਼ੀਆਂ ਘਰ 'ਚ ਹੈਗੀਆਂ, ਜੋ ਵੀ ਹੈਗੀਆਂ ਘਰਾਂ ਦੇ ਘਰਾਂ ਦੇ ਵਿੱਚ, ਉਹਨੂੰ ਚੰਗੀ ਤਰ੍ਹਾਂ ਬੋਇਲ ਕਰ ਲਓ। ਬੋਇਲ ਕਰਕੇ ਫਿਰ ਤੁਸੀਂ ਉਹਦੇ ਨਾਲ ਇੱਕ ਚੀਜ਼ ਜ਼ਰੂਰ ਲੈਣੀ ਆ, ਕੋਈ ਪ੍ਰੋਟੀਨ, ਕੋਈ ਵੀ ਚੀਜ਼, ਪ੍ਰੋਟੀਨ ਕੋਈ ਵੀ ਹੋ ਸਕਦਾ ਤੁਹਾਡਾ। ਪ੍ਰੋਟੀਨ ਲਓ, ਪ੍ਰੋਟੀਨ ਲਓ ਨਾਲ ਤੇ ਨਾਲ ਵੈਜੀਟੇਬਲ ਲਓ ਤੇ ਇਹ ਹੋ ਜੂਗਾ ਤੁਹਾਡਾ ਸ਼ਾਮ ਦਾ ਖਾਣਾ।
ਤੇ ਇੱਕ ਤਾਂ ਖਾਣਾ ਤੁਹਾਡੇ ਲਈ ਇਹ ਇੰਨਾ ਹੈਲਥੀ ਹੈ ਕਿ ਹਾਜ਼ਮ ਬਹੁਤ ਛੇਤੀ ਹੁੰਦਾ ਆ, ਤੇ ਦੂਜਾ ਕਿ ਤੁਹਾਡੇ weight loss ਕਰਨ ਦੇ ਵਿੱਚ ਜਾਂ ਤੁਹਾਡੇ ਜਿਵੇਂ ਹਾਜ਼ਮੇ ਲਈ, ਤੁਹਾਡੀ ਬੋਡੀ ਲਈ, ਸਰੀਰ ਲਈ ਇਹ ਸ਼ਾਮ ਦਾ ਖਾਣਾ ਬਹੁਤ ਵਧੀਆ ਰਹਿੰਦਾ ਜੇ ਤੁਸੀਂ ਇੱਦਾਂ ਦਾ ਖਾਣਾ ਖਾਓਗੇ। ਤੇ ਇਹਦੇ ਵਿੱਚ ਤੁਸੀਂ ਮਸਾਲੇ ਕੋਈ ਵੀ ਯੂਜ਼ ਕਰ ਸਕਦੇ ਹੋ ਉੱਪਰ ਪਾਉਣ ਲਈ, ਜਿਵੇਂ ਚਾਟ ਮਸਾਲਾ ਹੋ ਗਿਆ ਜਾਂ ਦੂਜਾ ਕੋਈ ਵੀ ਮਸਾਲਾ ਤੁਸੀਂ ਯੂਜ਼ ਕਰ ਸਕਦੇ ਹੋ, ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਸ ਇਹ ਹੁੰਦਾ ਕਿ ਤੁਸੀਂ ਸਟੀਮ ਕਰਕੇ ਖਾਓ ਜਾਂ ਤੁਸੀਂ ਬੋਇਲ ਕਰਕੇ ਖਾ ਲਓ, ਤੇ ਉਹਦੇ ਵਿੱਚ ਕੋਈ ਵੀ ਤੁਸੀਂ ਜਿਹੜੇ ਵੀ ਤੁਹਾਡੇ ਵੈਜੀਟੇਬਲ ਜੋ ਵੀ ਤੁਹਾਨੂੰ ਚਾਹੀਦਾ ਉਹ ਤੁਸੀਂ ਖਾ ਸਕਦੇ ਹੋ, ਪਰ ਉਹਦੇ ਵਿੱਚ ਤੇਲ ਤੋਂ ਬੋਇਲ ਕਰਦੇ ਹਾਂ ਆਪਾਂ, ਤੇਲ ਵਗੈਰਾ ਨਹੀਂ ਹੁੰਦਾ ਤੇ ਹਲਕਾ ਹੁੰਦਾ ਇਹ। ਤੇ ਚਾਟ ਮਸਾਲਾ ਪਾ ਲਓ, ਦਹੀਂ ਲੈ ਲਓ, ਜੇ ਤੁਹਾਨੂੰ ਲੱਗਦਾ ਤੁਹਾਨੂੰ ਦਹੀਂ ਤੁਸੀਂ ਪਸੰਦ ਕਰਦੇ ਹੋ ਦਹੀਂ ਲੈ ਸਕਦੇ ਹੋ, ਤੁਸੀਂ ਦਹੀਂ ਖਾ ਲਓ। ਇਹੋ ਜਿਹਾ ਸ਼ਾਮ ਦਾ ਖਾਣਾ ਤੁਸੀਂ ਹਲਕਾ ਜਿਹਾ ਖਾਣਾ ਰੱਖਿਆ ਕਰੋ ਤੇ ਤੁਹਾਨੂੰ ਦੋ ਦਿਨਾਂ ਦੇ ਵਿੱਚ ਤੁਹਾਡੀ ਬੋਡੀ ਨੇ ਤੁਹਾਨੂੰ ਦੱਸ ਦੇਣਾ ਕਿ ਤੁਹਾਡਾ ਤੁਹਾਨੂੰ ਕਿੰਨਾ ਫੀਲਿੰਗ, ਕਿੰਨਾ ਤੁਹਾਨੂੰ ਸਹੀ ਲੱਗਦੀ ਹੈ, ਫੀਲਿੰਗ ਸਹੀ ਲੱਗਦੀ ਹੈ, ਕਿੰਨਾ ਫਰਕ ਆ। ਤੇ ਅਸੀਂ ਜ਼ਿਆਦਾ ਮੇਰਾ ਇਹ ਹੁੰਦਾ ਆ ਕਿ ਮੈਂ ਜਦੋਂ ਆਪਾਂ ਚਲੋ ਬਿਜ਼ੀ ਹੁੰਦੇ ਆ ਜਾਂ ਕੋਈ ਇੱਦਾਂ ਦਾ ਦਿਨ ਸੌ ਹੁੰਦਾ ਆਇਆ ਗਿਆ ਹੁੰਦਾ ਤੇ ਫਿਰ ਆਪਾਂ ਨਹੀਂ ਇਹ ਚੀਜ਼ਾਂ ਬਣਾਉਂਦੇ, ਪਰ ਜਦੋਂ ਤੁਸੀਂ ਆਪਣੀ ਫੈਮਿਲੀ 'ਚ ਤਾਂ ਜ਼ਰੂਰ ਤੁਸੀਂ ਨਾ ਇੱਦਾਂ ਦਾ ਖਾਣਾ ਬਣਾ ਕੇ ਖਾਇਆ ਕਰੋ। ਸੌਰੀ, ਮੈਨੂੰ ਨਾ ਮੇਰੀਆਂ ਗੱਲਾਂ ਭੁਲਾ ਦਿੰਦਾ, ਮੈਂ ਬੋਲਦੀ ਕੀ ਆ ਉਹ ਵਿੱਚ ਰੌਲਾ ਪਾ ਕੇ। ਖਾਣਾ ਬਣ ਕੇ ਹੋ ਗਿਆ ਸਾਡਾ ਤਿਆਰ। ਦੇਖਿਓ ਹੁਣ ਸਾਡੇ ਇੱਧਰ ਛਾਲ ਵੱਜਣੀ, ਉੱਧਰੋਂ ਵੀ ਜ਼ੋਰ ਕੇ ਛਾਲ ਵੱਜਣੀ ਹੈ ਕਿਉਂਕਿ ਉਹਨੇ ਉਹਨੂੰ ਵੀ ਖਾਣਾ ਚਾਹੀਦਾ। ਤੁਹਾਨੂੰ ਪਤਾ ਜੇ ਉਹਨੂੰ ਮੇਰੀ ਪਲੇਟ ਦਿਖਿਆ ਤਾਂ ਸਹੀ ਤੇ ਉਹ ਵੇਟ ਕਰਦੀ, ਵੇਟ ਕਰ ਪੁੱਤ, ਵੇਟ ਕਰ। ਅੱਛਾ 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 ਅੱਛਾ, ਮਾਮਾ ਲੈ ਕੇ ਤੇਰੇ ਪਾਸ ਹਲੋ। ਮਮਾ ਮਮਾ ਦੇਖ ਤਾਂ ਪਤਾ ਨਹੀਂ ਖਾਣਾ ਗਾਮਾ ਲੈ ਲੈ। ਇਹਨੂੰ ਹੁੰਦਾ ਕਿ ਬਸ ਰੋਟੀ ਬਣ ਗਈ, ਖਾਣਾ ਬਣ ਗਿਆ, ਫਟਾਫਟ ਮੈਨੂੰ ਦੇ ਦਿਓ। ਖਾ ਲਓ, ਖਾ ਲਓ, ਖਾ ਲਓ, ਯਮੀ ਯਮੀ ਖਾ ਲਓ। ਇਹ ਹੈਗਾ ਸਾਡਾ ਹੈਲਥੀ ਖਾਣਾ ਜੀ। ਆ ਦੇਖ ਲਓ, ਬਰੋਕਲੀ ਬਣਾਈ ਆ ਮੈਂ ਤੇ ਹਲੂਮੀ ਤੇ ਆਹ ਕੀ ਸੀਗਾ ਸਵੀਟ ਠੀਕ ਹੈ। ਤੇ ਬਸ ਇੰਨਾ ਕੁ। ਹੁਣ ਇਹਦੇ ਉੱਤੇ ਮੈਂ ਪਾਉਂਗੀ ਚਾਟ ਮਸਾਲਾ ਵਧੀਆ ਜਿਹਾ ਕਰਾਰਾ ਜਿਹਾ। ਤੇ ਹੈਲਥੀ ਖਾਣਾ, ਸ਼ਾਮ ਦਾ ਖਾਣਾ ਇਦਾਂ ਦਾ ਤੁਸੀਂ ਜੇ ਖਾਓਗੇ ਤੁਹਾਡੇ ਲਈ ਸਿਹਤ ਲਈ ਬਹੁਤ ਵਧੀਆ ਰਹਿਣਾ, ਹੈਲਥੀ ਸਿਹਤ ਰਹਿੰਦੀ ਆ ਮੇਰੇ ਵਾਂਗਰ। ਤੇ ਤੁਸੀਂ ਇਹੋ ਜਿਹਾ ਖਾਣਾ ਖਾਇਆ ਕਰੋ ਬਣਾ ਕੇ, ਇੱਕ ਟਾਈਮ ਤੇ ਜ਼ਰੂਰ ਖਾ ਲਿਓ। ਹੁਣ ਇਹਦੇ ਉੱਤੇ ਆਪਾਂ ਪਾਵਾਂਗੇ ਚਾਟ ਮਸਾਲਾ ਤੇ ਰਾਜੇ ਨੂੰ ਆਪਾਂ ਨਹੀਂ ਦਿੱਤਾ, ਰਾਜੇ ਨੂੰ ਆਪਾਂ ਚਾਟ ਮਸਾਲਾ ਨਹੀਂ ਦਿੱਤਾ, ਜਿਹਨੇ ਖਾਧਾ ਹੀ ਨਹੀਂ ਹੈ ਨਾ ਰਾਜੇ। ਲਓ ਜੀ, ਤੇ ਇਹ ਹੋ ਗਿਆ ਆਪਣਾ ਸ਼ਾਮ ਦਾ ਖਾਣਾ। ਸ਼ਾਮ ਦੇ ਖਾਣੇ ਦਾ ਟਾਈਮ ਵੀ ਤੁਹਾਨੂੰ ਮੈਂ ਦਿਖਾਵਾਂ ਤਾਂ ਤਿੰਨ ਵਜੇ ਆਪਣਾ ਟਾਰਲੀ ਦਾ ਟਾਈਮ ਹੁੰਦਾ, ਤਿੰਨ ਤੋਂ ਚਾਰ ਦੇ ਵਿੱਚ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀਗਾ ਬਸ। ਤੇ ਹੁਣ ਆ ਦੇਖੋ ਅਸੀਂ ਖਾਣ ਲੱਗੇ ਹੈਲਥੀ ਖਾਣਾ, ਇਹ ਵੀ ਸਾਡੇ ਲਈ ਹੈਲਥੀ ਖਾਣਾ, ਕਿਉਂਕਿ ਜੇ ਅਸੀਂ ਰੋਟੀ ਖਾਣੀ ਹੈ ਇਹਦੀ ਪਲੇਟ ਖੜ ਕੇ ਸਹੀ ਇਹਨੇ ਛਾਲ ਮਾਰ ਕੇ ਇੱਥੇ ਆ ਜਾਣਾ ਹੁੰਦਾ ਕਿ ਮੈਨੂੰ ਫਟਾਫਟ ਮੇਰਾ ਖਾਣਾ ਦੇ ਦਿਓ।
ਮੰਮੀ ਮੈਂ ਬਲੌਗ ਅੱਜ ਬਣਾਉਣ ਨਹੀਂ ਸੀ ਦਿੰਦਾ ਮੈਨੂੰ ਨਾ। ਚਲੋ ਤੁਹਾਡੀ ਆਵਾਜ਼ਾਂ ਕਿੰਨੀ ਸੁਣਦੇ, ਮੈਨੂੰ ਬਣਾਉਣ ਨਹੀਂ ਸੀ ਦਿੰਦਾ। ਤੇ ਚਲੋ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਕੱਲ ਨੂੰ ਮੈਂ ਕੋਈ ਹੋਰ ਵੀਡੀਓ ਲੈ ਕੇ ਆਊਂ ਵਧੀਆ ਹੈਲਥੀ ਖਾਣੇ ਦੀ, ਤੇ ਜਿਹੜਾ ਵੀ ਕੋਈ ਹੋਵੇ ਹੈਲਥੀ ਖਾਣਾ ਹੋਊਗਾ। ਤੇ ਹੁਣ ਮੈਂ ਚੱਲਣਗੇ ਮੇਰੇ ਹੈਲਥੀ ਖਾਣੇ, ਕਿਉਂਕਿ ਆਲਰੇਡੀ ਆਪਾਂ ਦੀਵਾਲੀ, ਗੁਰਪੁਰਬ ਤੇ ਜਿਹੜੇ ਦਿਨ ਤਿਉਹਾਰ ਆਪਣੇ ਲੰਘ ਗਏ ਤੇ ਆਪਾਂ ਬਹੁਤ ਮਿੱਠਾ ਮੁੱਠਾ ਖਾ ਕੇ ਬੁਗੜਾ ਕਢਾ ਵਧਾ ਲੀਆਂ ਤੇ ਹੁਣ ਇਹਨਾਂ ਨੂੰ ਘਟਾਵਾਂਗੇ। ਤੇ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।